ਹਾਂ ਕਿ ਪੰਜਾਬ ਭਰ 'ਚ ਚਰਚਾ ਸੀ, ਇੱਕ ਧਾਕੜ ਅਫਸਰ ਵਜੋਂ ਜਾਣਿਆ ਜਾਂਦਾ, ਕੀ ਕਾਰਨ ਰਹੇ ਹੋਣਗੇ?
ਜਦੋਂ ਨਾ ਉਹ ਬੰਦੇ ਨੇ ਸ਼ੁਰੂਆਤ ਕੀਤੀ ਹੈ ਛਾਪੇ ਵਗੈਰਾ ਮਾਰਨ ਦੀ, ਹੈ ਨਾ, ਤੇ ਉਦੋਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਯਾਰ, ਮੈਂ ਕਿਹਾ ਵਾਕਈ ਬਿਲਕੁਲ ਹੈ ਨਾ ਬੰਦਾ ਪੰਜਾਬ ਲਈ ਹਮਦਰਦੀ ਰੱਖਦਾ ਹੈ ਨਾ, ਤੇ ਕਹਿ ਲਈਏ ਵੀ ਸਿਹਤ ਲਈ ਜ਼ਰੂਰੀ ਸੀ, ਠੀਕ ਹੈ। ਤੇ ਪਰ ਜਦੋਂ ਹੁਣ ਉਹਦੀ ਰਿਟਾਇਰਮੈਂਟ ਦੀ ਕੱਲ੍ਹ ਖਬਰ ਸੁਣੀ ਹੈ, ਮੈਨੂੰ ਦੁੱਖ ਬਹੁਤ ਲੱਗਿਆ। ਉਸ ਬੰਦੇ ਦੀ ਜਿੰਨੀਆਂ ਵੀਡੀਓ ਕੱਢ ਕੇ ਦੇਖੋ ਤੁਸੀਂ ਨਾ, ਇਹ ਲੱਗੂਗਾ ਵੀ ਉਹਨੇ ਆਪਣੇ ਆਪ ਨੂੰ ਹੈ ਨਾ ਹਾਈਲਾਈਟ ਕਰਨ ਵਾਸਤੇ, ਮਸ਼ਹੂਰ ਹੋਣ ਵਾਸਤੇ ਉਹ ਸਾਰਾ ਪ੍ਰੋਪਗੈਂਡਾ ਕੀਤਾ ਸੀਗਾ। ਤੇ ਫਿਰ ਜਦੋਂ ਮੈਂ ਰਿਸਰਚ ਕੀਤੀ ਨਾ, ਉਹਦੇ ਵਿੱਚ ਕਾਫੀ ਤੱਥ ਸਾਹਮਣੇ ਆਏ। ਉਸ ਬੰਦੇ ਨੇ ਵੱਡੇ ਹੋਟਲ ਵਿੱਚ ਕਿਤੇ ਵੀ ਛਾਪਾ ਨਹੀਂ ਮਾਰਿਆ ਜਿੱਥੇ ਕਰੋੜਾਂ ਦੀ ਸੇਲ ਹੈਗੀ ਆ, ਠੀਕ ਹੈ। ਉਹਨੇ ਸੜਕ ਦੇ ਕੰਢੇ ਤੇ ਕੋਈ ਰੇਹੜੀ ਵਾਲਾ ਖੜ੍ਹਾ ਸੀ, ਜੂਸ ਵਾਲਾ ਹੈ ਨਾ, ਕੋਈ ਕੁਲਫੀਆਂ ਵਾਲਾ ਖੜ੍ਹਾ ਸੀ ਹੈ ਨਾ, ਤੇ ਕੋਈ ਆਮ ਨੋਰਮਲ ਖੜ੍ਹਾ ਸੀ, ਉਸ ਬੰਦੇ ਨੂੰ ਜਾ ਕੇ ਉਹਨੇ ਕਹਿ ਲਈਏ ਧੱਕੀ ਮੁੱਕਾ, ਜਿਵੇਂ ਆਪਾਂ ਪੰਜਾਬੀ ਵਿੱਚ ਕਹਿੰਦੇ ਨੇ, ਉਹ ਕੀਤਾ। ਤੇ ਉਹਦੇ ਵਿੱਚ ਕੀ ਹੋਇਆ, ਉਹਦੇ ਵਿੱਚ ਉਹਦੀਆਂ ਵੀਡੀਓ ਵਾਇਰਲ ਹੋ ਗਈਆਂ ਤੇ ਲੋਕਾਂ ਦੇ ਵਿੱਚ ਚਰਚਾ ਛਿੜ ਗਈ। ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਇਹ ਕੋਈ ਦੇਖਦੇ ਤਾਂ ਹੈ ਨਹੀਂ ਵੀ ਬੰਦਾ ਕੀ ਕਰ ਰਿਹਾ ਕੀ ਨਹੀਂ ਕਰਦਾ, ਬਸ ਧਾਕੜ ਹੈ ਜੀ, ਧਾਕੜ ਹੈ ਜੀ, ਇੱਦਾਂ ਕਹਿ ਕਹਿ ਕੇ ਉਹਨੂੰ ਮਸ਼ਹੂਰ ਕਰਤਾ। ਤੇ ਹੁਣ ਉਹਦੀ ਜਿਵੇਂ ਆਪਾਂ ਪੰਜਾਬੀ ਵਿੱਚ ਕਹਿੰਦੇ ਹਾਂ, ਬਿੱਲੀ ਥੈਲਿਓਂ ਬਾਹਰ ਆ ਗਈ ਹੈ ਨਾ, ਉਹ ਸਾਰਾ ਕੁਛ ਸਾਹਮਣੇ ਆ ਗਿਆ। ਹੁਣ ਉਹਦੀਆਂ ਜਿਹੜੀਆਂ ਇੰਟਰਵਿਊ ਚੱਲ ਰਹੀਆਂ ਨੇ ਕੱਲ੍ਹ ਦੀਆਂ, ਘੱਟੋ ਘੱਟ 7-8 ਤਾਂ ਮੈਂ ਦੇਖ ਚੁੱਕਾ। ਉਹਦੇ ਵਿੱਚ ਸਵਾਲ ਇਹ ਕੀਤੇ ਜਾ ਰਹੇ ਨੇ, ਤੁਸੀਂ ਇਲੈਕਸ਼ਨ ਕਿਹੜੀ ਲੋਕ ਸਭਾ ਸੀਟ ਤੋਂ ਲੜੋਗੇ, ਠੀਕ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਪਹਿਲਾਂ ਪਲੈਨਿੰਗ ਚੱਲਦੀ ਸੀਗੀ, 4-5 ਮਹੀਨੇ ਪਹਿਲਾਂ ਚੱਲ ਰਹੀ ਸੀਗੀ, ਠੀਕ ਹੈ। ਤੇ ਤੁਸੀਂ 3 ਲੱਖ ਰੁਪਈਆ ਤੁਹਾਡੀ ਗੌਰਮੈਂਟ ਤੋਂ ਤੁਹਾਨੂੰ ਪੇ ਮਿਲਦੀ ਹੈ, ਹੈ ਨਾ। ਜੇ 3 ਲੱਖ ਨਾਲ ਤੁਸੀਂ ਸਬਰ ਨਹੀਂ ਕਰਦੇ, ਫਿਰ ਰਾਜਨੀਤੀ ਵਿੱਚ ਤਾਂ ਜਾਣੀ ਕਿ ਤੁਸੀਂ ਕਰੋੜਾਂ ਨੂੰ ਹੱਥ ਮਾਰੋਗੇ, ਇਹਦਾ ਮਤਲਬ ਇਹੀ ਹੈ ਨਾ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਯਾਰ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਬੰਦੇ ਸਾਨੂੰ ਪਾਗਲ ਬਣਾਉਂਦੇ ਆ, ਮੂਰਖ ਬਣਾਉਂਦੇ ਆ। ਦੇਖੋ, ਇੱਕ ਡਾਕਟਰ ਬਣ ਕੇ ਹੈ ਨਾ, ਉਹਨੇ ਕਿਤੇ ਘੁਲਾੜੀ ਲੱਗੀ ਹੋਈ ਉੱਥੇ ਖੜ੍ਹ ਗਿਆ, ਤੁਹਾਡਾ ਗੁੜ ਨਕਲੀ ਹੈ, ਹਾਲੇ ਤਾਂ ਗੰਨਿਆਂ ਵਿੱਚ ਰਸ ਵੀ ਨਹੀਂ ਆਇਆ, ਤੁਸੀਂ ਖੰਡ ਪਾ ਪਾ ਕੇ ਸ਼ੱਕਰ ਬਣਾਉਂਦੇ, ਗੁੜ ਬਣਾਉਂਦੇ। ਇਹੋ ਜਿਹੀਆਂ ਵੀਡੀਓ ਵਾਇਰਲ ਕੀਤੀਆਂ, ਲੋਕਾਂ ਨੇ ਬੜੀ ਵਾਹ ਵਾਹ ਕੀਤੀ, ਠੀਕ ਹੈ, ਲੋਕਾਂ ਨੇ ਸ਼ੇਅਰ ਕਰਕੇ ਮਸ਼ਹੂਰ ਕਰਤੀਆਂ। ਤੇ ਚੱਲ ਜਦੋਂ ਹੁਣ ਰਿਟਾਇਰਮੈਂਟ ਦੀ ਗੱਲ ਸੁਣੀ, ਉਹ ਤਾਂ ਸਾਰਾ ਮੈਂ ਕਹਿੰਦਾ ਵੀ ਜਿਵੇਂ ਉਹ ਗੰਦਲਾਂ ਜਿਹੜੀਆਂ ਹੁੰਦੀਆਂ ਨੇ ਹੈ ਨਾ, ਫਰੀਦ ਸਾਹਿਬ ਨੇ ਕਿਹਾ, ਅੰਦਰੋਂ ਜ਼ਹਿਰ ਭਰਿਆ ਹੁੰਦਾ ਤੇ ਉੱਪਰੋਂ ਖੰਡ ਨਾਲ ਲਬੇੜੀਆਂ ਹੁੰਦੀਆਂ ਨੇ, ਜਾਣੀ ਕਿ ਅੰਦਰ ਕੁਝ ਹੋਰ ਸੀ, ਬਾਹਰ ਕੁਝ ਹੋਰ ਸੀਗਾ। ਹੁਣ ਸਾਰਾ ਕੁਝ ਸਾਹਮਣੇ ਆ ਗਿਆ। ਇਹ ਜਿਹੜੇ ਲੋਕ ਨੇ ਨਾ, ਇਹ ਇਕੱਲਾ ਡਾਕਟਰ ਨਹੀਂ, ਹੋਰ ਬਥੇਰੇ ਲੋਕ ਹੈ ਜਿਹੜੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਤੇ ਪਰ ਇੱਕ ਗੱਲ ਮੈਂ ਇਹ ਵੀ ਕਹਿਣੀ ਚਾਹੁੰਦਾ, ਜਿਹੜੇ ਪੰਜਾਬ ਦੇ ਲੋਕ ਹੈ ਇਹਨਾਂ ਲੋਕਾਂ ਨੂੰ ਸਮਝ ਚੁੱਕੇ ਆ। ਫੇਸਬੁੱਕ ਤੇ ਜਾਂ ਮੀਡੀਆ ਰਾਹੀਂ ਜੋ ਵੀ ਕੁਛ ਕਾਰਗੁਜ਼ਾਰੀ ਕਰਦੇ ਨੇ, ਉਹ ਸਾਰਾ ਕੁਛ ਲੋਕਾਂ ਤੱਕ ਮਿੰਟਾਂ ਸਕਿੰਟਾਂ ਵਿੱਚ ਖਬਰ ਪਹੁੰਚ ਜਾਂਦੀ ਹੈ। ਜਿਹੜੀ ਆਪਾਂ ਕੱਲ੍ਹ ਗੱਲਬਾਤ ਕਰੀ ਸੀ, ਆਹ ਵੀ ਕਰ ਰਹੇ ਹਾਂ, ਠੀਕ ਹੈ ਨਾ ਗੱਲ, ਇਹ ਬਹੁਤ ਲੋਕਾਂ ਤੱਕ ਜਾਣੀ ਹੈ। ਔਰ ਇਹ ਸਵਾਲ ਹੈ ਬਹੁਤ ਵੱਡਾ ਵੀ ਕੀ ਜਿਹੜੇ ਬੰਦੇ ਐਡੀ ਵੱਡੀ ਪੋਸਟ ਤੇ 3 ਲੱਖ ਰੁਪਈਆ ਪੈਨਸ਼ਨ ਗਵਰਨਮੈਂਟ ਤੋਂ ਤਨਖਾਹ ਲੈਂਦੇ ਸੀ, ਉਹਨਾਂ ਦਾ ਘਰ ਪੂਰਾ 3 ਲੱਖ ਨਾਲ ਹੋਇਆ ਨਹੀਂ। ਮੈਨੂੰ ਤਾਂ ਇਹ ਵੀ ਲੱਗਦਾ ਵੀ ਜਦੋਂ ਤੁਸੀਂ ਕਿਤੇ ਰੇਡ ਵੱਜੂਗੀ ਨਾ, ਤੇ ਹੋਰ ਵੀ ਬੜਾ ਕੁਛ ਘਰੋਂ ਨਿਕਲੂਗਾ, ਕਿਉਂਕਿ ਜਦੋਂ ਲੋਕ ਬੇਵਕੂਫ ਬਣਾ ਸਕਦੇ ਆ। ਹੁਣ ਉਹਨੇ ਸ਼ਰੇਆਮ ਕਹਿਤਾ, ਕਹਿੰਦਾ ਕੁਰਸੀ ਵੱਡੀ ਚਾਹੀਦੀ ਹੈ। ਪੰਜਾਬ ਦਾ ਜਿਹੜਾ ਮਾਹੌਲ ਹੈ ਜਾਂ ਜਿਹੜੀ ਇਹ ਲੁੱਟ ਖਸੁੱਟ ਨਕਲੀ ਮਠਿਆਈਆਂ ਦੀ ਗੱਲ ਕਰਦੇ ਹੋ, ਕਹਿੰਦੇ ਵੀ ਇਹਨੂੰ ਕੰਟਰੋਲ ਕਰਨਾ ਵਾ ਤੇ ਕੁਰਸੀ ਵੱਡੀ ਚਾਹੀਦੀ ਹੈ। ਮਤਲਬ ਕੀ ਹੈ ਵੀ ਹੁਣ ਇਲੈਕਸ਼ਨ ਹੋਣੀ ਆ ਲੋਕ ਸਭਾ ਦੀ, ਸੀਟ ਕੋਈ ਮਿਲ ਜਾਣੀ ਹੈ, ਟਿਕਟ, ਠੀਕ ਹੈ ਨਾ ਗੱਲ, ਉੱਥੋਂ ਜਿੱਤ ਕੇ ਫਿਰ ਮਿਨਿਸਟਰੀ ਵੀ ਮਿਲ ਜਾਣੀ ਹੈ। ਤੇ ਲੋਕਾਂ ਦੇ ਵਿੱਚ ਜਿਹੜਾ ਹਰਮਨ ਪਿਆਰਾ ਹੋਣ ਵਾਸਤੇ ਪ੍ਰੋਪਗੈਂਡਾ ਕੀਤਾ ਸੀ ਨਾ, ਯਾਨੀ ਕਿ ਉਹ ਕਿਤੇ ਨਾ ਕਿਤੇ ਰਾਸ ਆ ਜਾਂਦਾ। ਪਰ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਬਹੁਤਾ ਸਮਝਣ ਦੀ ਲੋੜ ਹੈ ਵੀ ਜਿਹੜੇ ਬੰਦੇ ਸਾਨੂੰ ਬੇਵਕੂਫ ਬਣਾ ਰਹੇ ਨੇ, ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਸਬਕ ਸਿਖਾਈਏ, ਠੀਕ ਹੈ ਨਾ। ਤੇ ਹੁਣ ਮੈਨੂੰ ਜਿਹੜੀਆਂ ਕਿਆਸਰਾਈਆਂ ਮਿਲਦੀਆਂ ਨੇ, ਉਹ ਇਹੀ ਨੇ ਵੀ ਕਿਸੇ ਵੀ ਨਾ ਕਿਸੇ ਪਾਰਟੀ ਦੇ ਵੱਲੋਂ ਪਹਿਲਾਂ ਹੀ ਇਹ ਸੈਟਿੰਗ ਕੀਤੀ ਹੋਈ ਸੀ ਹਰਮਨ ਪਿਆਰਾ ਬਣਾਉਣ ਵਾਸਤੇ।